ਆਹ ਨਾ ਸਵਾ ਕੁ ਲੱਖ ਰੁਪਈਆ ਆਪਾਂ ਤੇ ਟਰਾਲੀ ਲਿਆਂਦੀ ਸੀ, ਉਹਨਾਂ ਨੂੰ ਦੇਣੇ ਆ, ਉਹ ਦੋ ਢਾਈ ਘੰਟਿਆਂ ਤੇ ਹੀ ਆਉਂਦੇ ਆ ਸੁਨਾਮ ਤੋਂ ਚੱਲ ਪਏ।
ਸਾਂਭ ਜਾ, ਮੈਂ ਇੱਥੇ ਸਾਂਭਦੀ ਹਾਂ, ਇੱਥੋਂ ਕਿਹੜਾ ਕੋਈ ਚੱਕਦਾ ਡਾਰਾ ਇੱਥੇ ਕਿਹੜਾ।
ਦੇਖ ਨਾ, ਗੁੱਟੀਆਂ ਦੀਆਂ ਗੁੱਟੀਆਂ ਵੀਰਾ ਇਸੇ ਨੂੰ ਫੜਾ ਦਿੰਦਾ, ਮੈਨੂੰ ਫੜਾ ਦਿੰਦਾ ਪੈਸੇ, ਇਹਨੂੰ ਜ਼ਰੂਰੀ ਸੀ ਫੜਾਉਣੀ। ਚੱਲ ਕੋਈ ਨੀ।
ਲੋਕ ਜਿਹਾ ਲਾ ਦਿੰਦੀ ਹਾਂ, ਪਰ ਲੋਕ ਲਾ ਕੇ ਵੀ ਕੀ ਕਰਨਾ? ਮੈਂ ਤਾਂ ਘੰਟੇ ਡੇਢ ਘੰਟੇ ਅੰਦਰ ਨੂੰ ਪੈ ਜਾਂਦੀ ਆ। ਮੈਂ ਕੰਮ ਧੰਦੇ ਲੱਗੀ ਪਈ ਹੋਣੀ ਆ। ਚਲ ਆਪੇ ਚੱਕ ਲੂ, ਉੱਤੇ ਤਾਂ ਪਏ ਨੇ, ਨਹੀਂ ਪੈ ਰਹਿਣ ਦੇ। ਚਾ ਇਹ ਰੱਖ ਦਿੰਦੀ ਆ ਸਾਈਡ ਤੇ, ਫਿਰ ਪਾ ਕੇ ਸਿੱਟ ਆਉਂਗੀ ਬੱਠਲ 'ਚ।
ਲੈ, ਭਾਬੀ ਤਾਂ ਗੋਹਾ ਚੱਕੀ ਜਾਂਦੀ ਹੈ, ਇਹ ਤਾਂ ਹੁਣ ਵੜ ਗਈ ਪਸ਼ੂਆਂ 'ਚ। ਚੱਲ ਇਹਨੂੰ ਕਰਨ ਦੇ ਆਪਦਾ ਕੰਮ ਤੇ ਮੈਂ ਕਰਦੀ ਆਪਦਾ ਕੰਮ। ਲੈ, ਲੋਕ ਵੀ ਨੀ ਲੱਗਿਆ ਆ ਕੇ। ਲੋਕ ਲੱਗਿਆ ਸੀ ਕਿ ਖੁੱਲਿਆ ਸੀ, ਪਤਾ ਨਹੀਂ। ਲੈ ਸ਼ੁਕਰ ਆ ਪੈਸੇ ਤਾਂ ਮਿਲ ਗਏ, ਪਰ ਹੁਣ ਮੈਂ ਇਹਨਾਂ ਨੂੰ ਰੱਖੂੰਗੀ ਕਿੱਥੇ? ਆ ਵੀ ਨਾ ਜਾਵੇ। ਪਹਿਲਾਂ ਫਟਾਫਟ ਇੱਥੋਂ ਤਾਂ ਨਿਕਲਾਂ।
ਮਨਦੀਪ, ਆਈ ਮਾੜਾ ਜਿਹਾ ਫਟਾਫਟ ਪੈਸੇ ਦੇਈਂ, ਉਹ ਬੰਦਾ ਆਇਆ ਬੈਠਾ, ਉਹਨੂੰ ਦੇਣੇ ਹੈਗੇ।
ਹੋ ਹੋ, ਮੈਂ ਸੰਨੀ ਪਾਇਆ ਮੈਂ ਉਹ ਅਲਮਾਰੀ 'ਚ ਪੈਣੇ, ਚੱਕ ਲੈਣਾ ਉੱਥੋਂ।
ਉਹ ਦੂਰੋਂ ਆਇਆ, ਉਹਨੇ ਜਾਣਾ ਵੀ ਹੈਗਾ, ਆ ਜਾ ਸ਼ਹੀਦ ਨੇ, ਆ ਜਾ।
ਨਾ ਮੈਂ ਕਿਹੜਾ ਪੈਸੇ ਨਾਲ ਲਈ ਫਿਰਦੀ ਆ, ਉੱਥੇ ਹੀ ਪੈਣੇ ਨੇ ਅਲਮਾਰੀ 'ਚ, ਚੱਕ ਲਾ ਤੂੰ ਜਾ ਕੇ।
ਉਹ ਉਹ ਕੱਪੜਾ ਲੀੜਾ ਖਿੱਲਰ ਜੂ ਮੈਥੋਂ ਨੇ ਇੱਥੇ ਹੋਣੇ ਨਹੀਂ, ਤੈਨੂੰ ਪਤਾ ਤਾਂ ਹੈ, ਆ ਜਾ ਮਾੜਾ ਜਿਹਾ, ਜਲਦੀ ਹੈ।
ਉਹ ਮੇਰੀ ਗੱਲ ਸੁਣ, ਉੱਥੇ ਤੇਰੇ ਕੱਪੜੇ ਪਏ ਨੇ, ਉਹਨਾਂ ਉੱਤੇ ਹੀ ਪੈਣੇ, ਜਾ ਜਾ ਕੇ ਚੱਕ ਲਾ।
ਉਹ ਮੈਂ ਵੀ ਖੇਤ ਜਾਣਾ, ਖਿੱਲਰ ਜੂ ਕੱਪੜਾ, ਖਿੱਲਰ ਜਾਣਗੇ ਸਾਰੇ। ਤੂੰ ਆ ਜਾ ਨਾ, ਮਾੜਾ ਜਿਹਾ ਮਿੰਟ ਲੱਗੂਗਾ, ਆਈ ਕਰਾਂ ਸ਼ਹੀਦ ਨੇ।
ਮੈਂ ਕਿਹਾ ਚੱਕ ਲਾ ਤੂੰ, ਮੈਂ ਸੰਨੀ ਪਾਇਆ ਮਾਂ।
ਉਹ ਤੂੰ ਮਿੰਟ ਮਾਰ, ਆ ਜਾ।
ਚੱਕ ਲਾ, ਔਖਾ ਸੌਖਾ ਲੋ ਖੁੱਲੇ ਹੀ ਪਿਆ, ਜਾ ਜਾ ਕੇ ਚੱਕ ਲਾ। ਮੈਨੂੰ ਦਿਮਾਗ ਖਾਈ ਜਾਂਦਾ, ਐਂ ਦੇਖਦਾ ਹੈਗਾ ਗਾ ਵੀ ਇਹਨੇ ਵੀ ਸੰਨੀ ਪਾਉਣੀ ਹੈਗੀ, ਉੱਤੋਂ ਦਾਲ ਰੋਟੀ ਦਾ ਟਾਈਮ ਹੋ।
ਐ ਨੀ ਮੈਂ ਆ ਕੇ ਫੜਾ ਦਾਂ, ਬੰਦੇ ਨੂੰ ਕਾਹਲ ਹੁੰਦੀ ਐ। ਕਿੱਥੇ ਐ ਇਹ? ਤਾਂ ਹੈ ਹੀ ਨਹੀਂ ਕੱਪੜਿਆਂ ਤੇ ਕਹਿੰਦੀ ਸੀ ਲੈਣੇ, ਮੈਂ ਕਿਹਾ ਆ ਜਾ, ਪਤਾ ਨਹੀਂ ਕੀ ਕੁਛ ਐ। ਇੱਥੇ ਵੀ ਹੈ ਨਹੀਂ ਇਹ ਜੇ, ਕਿੱਥੇ ਧਰਤੇ?
ਮੈਂ ਪਤਾ ਹੋਣਾ ਪਊਗਾ ਵੀ ਤੂੰ ਆ ਜਾ ਫਿਰ। ਆ ਜਾ, ਮੈਂ ਸਾਰੀ ਨਮਾਰੀ ਭਾਲ ਲਈ, ਥਿਆਏ ਨਹੀਂ ਯਾਰ, ਆ ਜਾ।
ਪੱਟਿਆ ਹੋਇਆ ਕੱਪੜੇ ਸਾਰੇ
ਹੋਰ ਮੈਨੂੰ ਤਾਂ ਥਿਆਏ ਨਹੀਂ ਆ। ਸ਼ਹੀਦ ਨੇ ਦੱਸ ਕਿੱਥੇ ਹੈ?
ਉੱਤੇ ਪਏ ਨੇ, ਉੱਤੇ ਪਏ ਵੀ ਨਹੀਂ ਸੀਗੇ। ਲੈ ਦੱਸ,
ਉੱਤੇ ਹੁੰਦੇ ਮੈਂ ਚੱਕ ਲਾਂਦਾ।
ਉੱਤੇ ਤਾਂ ਹੈਗੇ ਆ, ਪੈਸੇ ਪਏ ਨੇ ਸਾਹਮਣੇ ਪਈ ਚੀਜ਼ ਨਹੀਂ ਸੀਗੀ ਤੈਨੂੰ।
ਉੱਤੇ ਹੁੰਦੇ ਮੈਂ ਚੱਕ ਲਾਂਦਾ। ਮੈਂ ਚੱਕ ਨਾ ਲੈਂਦਾ ਉਹਦੇ ਉੱਤੇ ਹੁੰਦੇ।
ਪੈਸੇ ਤਾਂ ਮੈਂ ਇੱਥੇ ਰੱਖੇ ਸੀ,
ਉਹ ਤੂੰ ਧ- ਧਿਆਨ ਨਾਲ ਦੇਖੋ, ਵਿਚਾਰਾ ਬੈਠਾ ਡਿੱਕੀ ਜਾਂਦਾ ਕਦੋਂ ਦਾ, ਉਹਨੇ ਜਾਣਾ ਇਹਨੇ, ਮੈਂ ਖੇਤ ਜਾਣਾ।
ਪੈਸੇ ਤਾਂ ਮੈਂ ਜਮਾਂ ਲੈ ਉੱਤੇ ਹੀ ਰੱਖੇ, ਲੈ ਇੱਥੇ ਹੈ ਨਹੀਂ।
ਉੱਤੇ ਹੁੰਦੇ ਧਿਆਨ ਆ ਜਾਂਦੇ। ਤੂੰ ਮਾੜਾ ਆਸੇ ਪਾਸੇ ਦੇਖ ਲੈ, ਜਲਦੀ ਕਰ ਮਾੜਾ ਜਿਹਾ।
ਲੈ ਮੈਨੂੰ ਚੰਗੀ ਤਰ੍ਹਾਂ ਯਾਦ ਆ, ਪੈਸੇ ਜਮਾ ਉੱਤੇ ਸੀਗੇ।
ਜਾਂ ਐ ਪਤਾ ਹੁੰਦਾ ਤਾਂ ਯਾਰ ਮੈਂ ਹੀ ਰੱਖ ਲਾਂਦਾ, ਜਿੱਥੇ ਮਰਜ਼ੀ ਧਰ ਕੇ ਵਗ ਜਾਂਦਾ ਕਿ ਚੱਕ ਲਾਂਦਾ।
ਪੈਸੇ ਗਏ ਕਿੱਧਰ?
ਉਹੀ ਗੱਲ ਕਰਤੀ ਨਾ ਹੁਣ, ਲੈ ਮੈਂ ਉਹਨੂੰ ਕੀ ਜਵਾਬ ਦੇਵਾਂ? ਜਲਦੀ ਕਰ, ਆਸਾ ਪਾਸਾ ਯਾਦ ਕਰਕੇ ਤੇ ਰੱਖ ਕੇ।
ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੈਂ ਨਿਆਣੀ ਤਾਂ ਹੈ ਨਹੀਂ ਵੀ ਭੁੱਲ ਗਈ। ਮੈਂ ਜਮਾ ਲੈ ਉੱਤੇ ਹੀ ਰੱਖੇ ਨੇ, ਮੈਂ ਕਿਹਾ ਜਦੋਂ ਲੋੜ ਪਈ ਚੱਲ ਮੈਂ ਕਿਹਾ ਆਪੇ ਚੱਕ ਲੂਗਾ।
ਉਹ ਯਾਰ ਫੇਰ ਤੂੰ ਉਹੀ ਗੱਲ ਬੁੜੀਆਂ ਵਾਲੀ ਯਾਰ, ਫੇਰ ਤਾਂ ਮੈਂ ਆਪ ਹੀ ਸਾਂਭ ਲਾਂਦਾ।
ਫਿਰ ਉਹੀ ਟੈਨਸ਼ਨ ਤਾਂ ਮੈਨੂੰ, ਤੈਨੂੰ ਕਿਹਾ ਤਾਂ ਸੀ, ਮੈਂ ਕਿਹਾ ਤੂੰ ਵੀਰਪਾਲ ਨੂੰ ਫੜਾ ਦੇ। ਹੁਣ ਮੈਨੂੰ
ਹੁਣ ਹੁਣ ਕੇਰਾਂ ਹੱਲ ਕਰ, ਚੱਲ ਮੁੜ ਕੇ ਮੈਂ ਫੜਾਉਂਦੇ ਹੀ ਨਹੀਂ, ਮੈਂ ਆਪਦਾ ਟਰੰਕ 'ਚ ਰੱਖ ਦਿਆ ਕਰੂੰ। ਉਹਦਾ ਮੈਨੂੰ ਕਾਹਲ ਸੀਗੀ, ਮੈਂ ਤਾਂ ਫੜਾ ਗਿਆ।
ਮੈਂ ਹੱਲ ਹਾਏ ਮੈਂ ਹੱਲ ਕਰਾਂ ਕਿੱਥੋਂ? ਹੁਣ ਜਿੱਥੇ ਰੱਖਿਆ ਸੀ ਮੈਂ ਉੱਥੇ ਦੇਖ ਲਿਆ, ਉੱਥੇ ਖਬਰਾਂ ਹੁਣ ਕਿੱਧਰ ਗਿਆ, ਹੁਣ ਮੈਨੂੰ ਕੀ ਪਤਾ ਗਾ।
ਹੁਣ ਕੀ ਯਾਰ ਕਹਾਂ, ਹੁਣ ਉਹਨੂੰ ਕੀ ਜਵਾਬ ਦੇਵਾਂ? ਨਾ ਇੰਨੇ ਪੈਸੇ ਕਿਤੋਂ ਫੜ ਕੇ ਵੀ ਨਹੀਂ ਦੇਣ ਜੋਗਾ।
ਤੂੰ ਹੀ ਨਾ ਚੱਕ ਲਏ ਹੁਣ ਕਿਤੇ, ਹੁਣ ਭੁੱਲ ਗਿਆ ਹੋਵੇਂ।
ਮੈਂ ਤੇਰੇ ਸਾਹਮਣੇ ਉਦੋਂ ਫੜਾ ਕੇ ਤੈਨੂੰ ਮੁੜ ਕੇ ਆਇਆ ਗਾ, ਆਉਂਦਾ ਤਾਂ ਖੇਤ ਗਿਆ ਉਹ। ਹੁਣ ਉਹਦਾ ਫੋਨ ਆ ਗਿਆ ਤਾਂ ਬਈ ਤੁਹਾਡੇ ਬਾਹਰ ਚ ਖੜਾ, ਮੈਂ ਕਿਹਾ ਤੂੰ ਅੰਦਰ ਬੈਠ, ਮੈਂ ਆ ਗਿਆ।
ਫਿਰ ਪੈਸੇ ਗਏ ਕਿੱਧਰ, ਮੈਨੂੰ ਇਹ ਨਹੀਂ ਸਮਝ ਆਉਂਦੀ।
ਹੁਣ ਜੇ ਤਾਂ ਕੋਈ ਥੋੜੇ ਮੋਟੇ ਹੋਣ ਤਾਂ ਮੈਂ ਉਹਨੂੰ ਮੋੜਦਾ।
ਫਿਰ ਹੁਣ ਮੈਂ ਕੀ ਕਰਾਂ? ਹੁਣ ਮੈਂ ਤਾਂ ਇੱਥੇ ਹੀ ਰੱਖਿਆ, ਮੈਂ ਤਾਂ ਲੋਕ ਵੀ ਲਾਉਂਦੀ ਲਾਉਂਦੀ ਰਹੇਗੀ ਚੰਗੀ ਤਰ੍ਹਾਂ, ਇਹ ਲੋਕ ਲਾ ਆਉਂਦੀ।
ਯਾਰ ਇਹ ਤਾਂ ਕੋਈ ਗੱਲ ਬਣੀ ਨਾ ਨਾ ਮੈਂ ਕੀ ਕਰਾਂ, ਮੈਂ ਕੀ ਕਰਾਂ? ਤੂੰ ਯਾਦ ਕਰ ਲੈ, ਕਿਤੇ ਆਸੇ ਪਾਸੇ ਨਾ ਰੱਖ ਤੇ ਹੁਣ।
ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੈਂ ਇੱਥੇ ਹੀ ਰੱਖਿਆ। ਪਹਿਲਾਂ ਲੋਕ ਲਾਉਂਦੀ ਸੀ, ਫਿਰ ਮੈਂ ਕਿਹਾ ਇੱਥੋਂ ਕਿਹੜਾ ਕਿਧਰੇ ਜਾਂਦੇ ਹੈਗੇ, ਮੈਂ ਕਿਹਾ ਵੀ ਐਂ ਨਹੀਂ ਪਤਾ ਉਹ ਕਿਹੜੇ ਵੇਲੇ ਆ ਜੇ, ਫਿਰ ਮੈਂ ਲੋਕ ਲਾਉਂ ਲਾਉਂਦੀ ਹਟ ਗਈ।
ਹੁਣ ਉਹਨੂੰ ਕੀ ਜਵਾਬ ਦੇਵਾਂ ਵੀ ਪੈਸੇ ਰੱਖ ਕੇ ਭੁੱਲ ਗਿਆ? ਅਗਲਾ ਆਖੂਗਾ ਦੇਣ ਦਾ ਮਰਾ ਕਰਦਾ।
ਫਿਰ ਹੁਣ ਮੈਂ ਕੀ ਦੱਸਾਂ, ਹੁਣ ਮੇਰੇ ਕੀ ਸਾਰੇ ਆ।
ਫਿਰ ਹੋਰ ਸਾਰੇ ਕਿਹਦੇ ਆ ਯਾਰ, ਜਦੋਂ ਫੜਾਏ ਤੈਨੂੰ ਐਵੇਂ ਹੱਥ 'ਚ ਫੜਾ ਕੇ ਗਿਆ, ਊਂ ਵੀ ਨਹੀਂ ਰੱਖ ਕੇ ਗਿਆ ਮੈਂ।
ਵੀਰਪਾਲ ਨੂੰ ਪੁੱਛ ਲੈ ਕੀ ਉਹਨਾਂ ਨੇ ਚੱਕ ਕੇ ਸਾਂਭਤੇ ਹੁਣ।
ਕੀ ਸਵਾਹ ਪੁੱਛ ਲਾਂ ਯਾਰ ਹੁਣ ਉਹਨੂੰ, ਦੱਸ ਕੀ ਜਵਾਬ ਦੇਵਾਂ?
ਕੀ ਇਹ ਕਈ ਵਾਰ ਕਹਿੰਦੀ ਹੋਵੇ ਵੀ ਲੈ ਸਾਹਮਣੇ ਧਰ ਗਈ ਭਾਬੀ ਚੱਕਦਾ ਵਾ।
ਕੀ ਯਾਰ ਉਹੀ ਗੱਲ ਕਰਤੀ ਤੁਸੀਂ, ਹੁਣ ਮੈਂ ਇਹਨੂੰ ਐ ਨਹੀਂ ਸਮਝਦੀ ਕਿ ਮੱਥੇ ਕਿਵੇਂ ਲੱਗਾ ਉਹਦੇ। ਅਗਲਾ ਆਖੂਗਾ ਉਦੋਂ ਤਾਂ ਆ ਜਾ ਆ ਜਾ ਕਹੀ ਜਾਂਦਾ ਗਾ, ਲੈ ਜਾ ਲੈ ਜਾ।
ਚੱਲ ਕੋਈ ਨਾ, ਫਿਰ ਉਹਨੂੰ ਕਹਦੇ ਵੀ ਸਾਂਭ ਪਏ ਹੁਣ।
ਮੈਂ ਜਲਦੀ ਦੇ ਨਾਲ ਉਹਨੂੰ ਐ ਕਰ, ਮੈਂ ਉਹਨੂੰ ਚਾਹ ਫੜਾਉਣ ਤੇ ਸ਼ਹੀਦ ਨੇ ਭਾਲ ਯਾਰ, ਉਹੀ ਗੱਲ ਕਰਤੀ।
ਲੈ ਦੱਸ ਮੈਂ ਕਿੱਥੇ ਭਾਲਾਂ ਹੁਣ? ਚਾਹ ਤਾਂ ਮੈਂ ਰੱਖੀ ਨੀ। ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਕਿ ਪੈਸੇ ਗਏ ਤਾਂ ਗਏ ਕਿੱਥੇ? ਪੈਸੇ ਤਾਂ ਮੈਂ ਇੱਥੇ ਹੀ ਰੱਖੇ ਸੀ ਅਲਮਾਰੀ 'ਚ, ਅਲਮਾਰੀ 'ਚ ਤਾਂ ਕਿਸੇ ਪਾਸੇ ਜਾਂਦੇ ਨਹੀਂ।
ਅੱਗੇ ਤਾਂ ਇੰਨਾ ਇੰਨੇ ਪੈਸੇ ਪਏ ਰਹਿੰਦੇ ਘਰੇ, ਕਦੇ ਨਹੀਂ ਪੈਸਾ ਗਾਇਬ ਹੋਇਆ ਸੀ ਘਰ 'ਚ। ਦੇਸਾਂ ਦਾ ਮੇਰੇ ਕੋਲ ਸਿਉਣਾ, ਕਦੇ ਸਿਉਣਾ ਨਹੀਂ ਹੱਲਿਆ। ਜੇ ਐਂ ਘਰ 'ਚੋਂ ਪੈਸੇ ਜਾਣ ਲੱਗ ਗਏ ਤਾਂ ਇੱਕ ਇੱਕ ਚੀਜ਼ ਕਰਕੇ ਸਾਰੇ ਚੀਜ਼ਾਂ ਉੱਡ ਜਾਣਗੀਆਂ। ਮੈਨੂੰ ਤਾਂ ਕੋਈ ਗੜਬੜ ਹੋਰ ਲੱਗਦੀ ਹੈ। ਮੈਂ ਕੀ ਕਰਾਂ?
ਮਨਦੀਪ, ਲੈ ਫੜਾ ਪੈਸੇ।
ਮੈਂ ਤਾਂ ਹੈ ਨਹੀਂ।
ਹੁਣ ਫਿਰ ਉਹ ਭਾਲਣੇ ਤਾਂ ਪੈਣਗੇ। ਉਹ ਤਾਂ ਐ ਪ੍ਰਮਾਤਮਾ ਨੇ ਇੰਨੇ ਕੁ ਕੱਖ ਰੱਖ ਤੇ ਉਹਨੂੰ ਫੋਨ ਆ ਗਿਆ ਗਾਹਾਂ ਕਿਸੇ ਤੋਂ ਪੇਮੈਂਟ ਲੈਣੀ ਸੀ, ਉਹਦਾ ਮੈਂ ਟਰਾਲੀਆਂ ਲਿਆ ਲਿਆ ਵੇਚਦਾ, ਵਪਾਰੀ ਹੈ, ਤੇ ਉਹ ਮੂਰਲੇ ਤੋਂ ਫੜਨ ਵਗ ਗਿਆ। ਉਹਦਾ ਯਾਰ ਉਹ ਡੁੱਬੇ ਖੜੇ ਨੇ ਪੈਸੇ ਵੀ ਪਹਿਲਾਂ ਲਮਕਾਈ ਜਾਂਦੇ ਕਿੱਦਾਂ ਦੇ, ਮੈਂ ਗੜੱਪ ਦੇ ਨੇ ਉਹਨਾਂ ਤੋਂ ਫੜ ਲਿਆ। ਮੇਰੀ ਗੱਲ ਸੁਣ, ਮੈਨੂੰ ਆ ਕਾਹਲ, ਮੈਂ ਜਾਣਾ ਖੇਤ, ਤੇ ਹੁਣ ਉਹੀ ਗੱਲ ਨਾ ਕਰਦੀ, ਪੈਸੇ ਭਾਲ ਕੇ ਰੱਖ ਲਈ, ਕਿਤੇ ਮੈਂ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ ਜੇ ਉਹਨੂੰ ਖਾਲੀ ਮੁੜਨਾ ਪਿਆ ਅੱਜ। ਅਗਲਾ ਕੂਦੇ ਦਾ ਤਾਂ ਅੱਡੀਆਂ ਨੂੰ ਥੁੱਕ ਲਈ ਫਿਰਦਾ, ਆ ਜਾ ਪਏ ਆ, ਤਿਆਰ ਹੈ ਤਿਆਰ ਹੈ, ਹੁਣ ਕੀ ਮੂੰਹ ਦਿਖਾਊਂ?
ਚਲ ਕੋਈ ਨਾ, ਮੈਂ
ਜਲਦੀ ਭਾਲ ਕੇ ਰੱਖ ਲਈ ਚੰਗਾ, ਮੈਂ ਆ ਕੇ ਖੇਤ ਜਾਣਾ, ਆਊਂਗਾ ਸ਼ਾਮ ਨੂੰ।
ਚਾਹ ਬਣੀ ਪਈ ਸੀ, ਚਾਹ ਫੜਾਵਾਂ?
ਚਾਹ ਮੈਂ ਡੋਲਣੀ ਚ ਪਾ ਰੱਖੀ ਹੈਗੀ, ਮੈਂ ਲੈ ਜਾਣਾ ਚੱਕ ਕੇ ਆਪੀ।
ਚਲ ਕੋਈ ਨਾ।
ਤੂੰ ਪੈਸੇ ਭਾਲ ਬਸ, ਚਾਹ ਅੱਗੇ ਕੰਮ ਸਾਰਾ ਵਿੱਚ ਹੀ ਆ ਗਿਆ ਤੇ ਸ਼ਹੀਦ ਨੇ ਭਾਲ ਕੇ ਰੱਖ ਲਾ।
ਮੈਂ ਤਾਂ ਕਹਿ ਗਿਆ ਪੈਸੇ ਭਾਲ ਕੇ ਰੱਖ ਲਾ। ਮੈਨੂੰ ਤਾਂ ਇੰਨੀ ਟੈਨਸ਼ਨ ਹੋਈ ਕਿ ਮੈਂ ਪੈਸੇ ਦੇਵਾਂ ਕਿੱਥੋਂ ਇਹਨੂੰ। ਇਹ ਤਾਂ ਹੁਣ ਆ ਜਾਊਗਾ ਗੇੜਾ ਦੇ ਕੇ।
ਬਈ ਜਾਂਦਾ ਸੀ ਕਿਤੇ?
ਹਾਂ ਹਾਂ, ਖੇਤ ਜਾਂਦਾ ਸੀਗਾ, ਮਸ਼ੀਨ ਖੜੀ ਹੈ ਉੱਥੇ।
ਨਾਲ ਬਈ ਕੀ ਗੱਲ ਹੋ ਗਈ? ਐ ਕੀ ਬੋਲੀ ਜੇ ਜਾਂਦੇ ਸੀ ਤੁਸੀਂ, ਨਾਲ ਐ ਜੇ ਮੂੰਹ ਕਾਹਤੋਂ ਕਰਿਆ ਪਿਆ?
ਉਹ ਨਾ ਟਰਾਲੀ ਲੈਤੀ ਸੀਗੀ ਜਿਹਨਾਂ ਤੋਂ, ਉਹਨਾਂ ਨੂੰ ਅੱਜ ਪੈਸੇ ਦੇਣੇ ਸੀ, ਕਰਾਰ ਸੀ, ਉਹ ਆਇਆ ਸੀ ਲੈਣ ਤੇ ਪੈਸੇ ਤੇਰੀ ਭਾਬੀ ਨੂੰ ਫੜਾਏ ਸੀ, ਉਹ ਪਤਾ ਨਹੀਂ ਰੱਖ ਕੇ ਭੁੱਲ ਗਈ ਕਿ ਕਿਵੇਂ, ਉੱਥੇ ਜੀ ਪੈਸੇ ਹੈ ਨਹੀਂ।
ਰੱਖ ਕੇ ਭੁੱਲ ਗਈ ਪੈਸੇ?
ਹਾਂ, ਹੁਣ ਐ ਕਲੇਸ਼ ਪਿਆ ਪਿਆ, ਉਹ ਵਿਚਾਰਾ ਹੱਥ ਨਹੀਂ ਆਊਗਾ ਦੁਬਾਰੇ, ਉਹ ਤਾਂ ਕੱਖ ਰਹਿ ਗਏ, ਗਾਹਾਂ ਵਗ ਗਿਆ ਲੈਣ।
ਲੈ ਬਈ ਐ ਕਿਵੇਂ ਹੋ ਸਕਦਾ ਵੀ ਇਹ ਪੈਸੇ ਰੱਖ ਕੇ ਭੁੱਲ ਗਏ? ਰੱਖ ਰੁੱਖ ਕੇ ਕੋਈ ਨਹੀਂ ਭੁੱਲੀ ਆ, ਮੈਨੂੰ ਤਾਂ ਕੋਈ ਹੋਰ ਗੱਲ ਲੱਗਦੀ ਆ।
ਕਿਵੇਂ?
ਵੀ ਕਿਤੇ ਇਹਨੇ ਆਪਦੇ ਪੇਕਿਆਂ ਨੂੰ ਤਾਂ ਨਹੀਂ ਫੜਾਤੇ ਪੈਸੇ, ਜਾਂ ਕਿਤੇ ਲੁਕੋ ਤੇ ਹੋਣਗੇ, ਵੀ ਮੈਂ ਨਾ ਜਿੱਦੇ ਮੇਰੀ ਮਾਂ ਆਈ ਉਹਨੂੰ ਫੜਾ ਦੂੰਗੀ। ਬਹੁਤ ਹੁਸ਼ਿਆਰ ਆ ਵੀਰੇ ਇਹ। ਨਾਲ ਵੀਰੇ ਇੱਕ ਗੱਲ ਹੋਰ, ਅੱਜ ਜਦੋਂ ਪਿਛਲੇ ਐਤਵਾਰ ਇਹਦੀ ਮਾਂ ਆਈ ਸੀ, ਤੂੰ ਤਾਂ ਘਰੇ ਹੈ ਨਹੀਂ ਸੀਗਾ, ਮੰਡੀ ਤੇ ਗਿਆ ਸੀ ਪਤਾ ਨਹੀਂ ਕਿੱਥੇ, ਤੇ ਨਾ ਭਾਬੀ ਨੇ ਨਾ ਆ ਜਿਹੜੇ ਤੂੰ ਕਾਜੂ ਬਦਾਮ ਵਗੈਰਾ ਲਿਆ ਕੇ ਰੱਖਦਾ ਘਰੇ, ਮੇਰੇ ਸਾਹਮਣੇ ਨਾਲੇ ਤਾਂ ਇਹ ਪਾ ਕੇ ਦਿੱਤੇ ਉਹਨੂੰ, ਆਪਦਿਆਂ ਨਾਲ ਤਾਂ ਚੋਰੀ ਪਾਏ, ਮੈਂ ਤਾਂ ਦੇਖ ਲਿਆ, ਤੇ ਨਾਲੇ ਜਿੰਨੀਆਂ ਦਾਲਾਂ ਦੂਲਾਂ ਸਾਰੀਆਂ ਇਹਨੇ ਵਿੱਚੋਂ ਕੱਢ ਕੱਢ ਕੇ ਸਾਰਾ ਸਮਾਨ ਪਾਇਆ।
ਹੂੰ। ਹੂੰ। ਉਹ ਤਾਂ ਜਵਾਕ ਵਾਸਤੇ ਲਿਆ ਕੇ ਰੱਖੇ ਸੀ।
ਫਿਰ ਉਹੀ ਤਾਂ ਗੱਲ ਆ ਵੀਰੇ, ਜਿਹੜੀ ਘਰ ਦਾ ਰਾਸ਼ਨ ਨਹੀਂ ਛੱਡਦੀ ਘਰੇ, ਉਹ ਪੈਸੇ ਕੀ ਛੱਡੂਗੀ? ਪੱਕਾ ਇਹਨੇ ਆਪਦੇ ਮਾਂ ਵਾਸਤੇ ਰੱਖੇ ਹੋਣਗੇ ਵੀ ਜਦੋਂ ਆਈ ਤੇ ਮੈਂ ਪੈਸੇ ਫੜਾ ਦੂੰ, ਜਾਂ ਆਪਦੇ ਭਰਾ ਨੂੰ ਸੱਦ ਲੈਂਦੀ ਆ ਤੀਜੇ ਕੁ ਦਿਨ। ਨਾ ਇਹਦਾ ਭਰਾ ਏਡਾ ਹੀ ਵਿਹਲਾ ਤੀਜੇ ਕੁ ਦਿਨ ਆ ਜਾਂਦਾ ਗਾ।
ਚਲ ਹੁਣ ਤਾਂ ਮੈਨੂੰ ਕਾਹਲ ਹੈ ਵੀਰਪਾਲ, ਆ ਸ਼ਾਮ ਨੂੰ ਉਹ ਪੈਸੇ ਲੈਣ ਆਊ, ਜੇ ਨਾ ਥਿਆਏ ਜਾਂ ਨਾ ਦਿੱਤੇ ਫੇਰ ਦੇਖੇ ਕੀ ਬਣਦਾ ਇਹਦੇ ਨਾਲ।
ਹਾਂ ਵੀਰੇ, ਪੈਸੇ ਤਾਂ ਇਸੇ ਕੋਲ ਹੀ ਆ। ਇਹਨੂੰ ਆਏ ਆ ਇਹਨੂੰ ਆਏ ਆ ਮੈਂ ਇੱਕ ਵਾਰੀ ਕਹਿ ਦੂੰਗੀ ਮੈਂ ਤਾਂ ਰੱਖ ਕੇ ਭੁੱਲ ਗਈ ਵੀ ਇੰਨੇ ਚ ਬਸ ਗੱਲ ਖਤਮ ਹੋ ਜੂਗੀ, ਇਹਨੇ ਕਿਹੜਾ ਮੈਨੂੰ ਪੁੱਛਣਾ ਗਾ।
ਜਦੋਂ ਫੜਾ
ਪੈਸੇ ਇਹਦੇ ਹੱਥਾਂ ਚੋਂ ਕਢਾਈ ਵੀਰੇ। ਨਾਲੇ ਪੈਸੇ ਕਿੰਨੇ ਕੁ ਸੀ?
ਸਵਾ ਲੱਖ ਰੁਪਈਆ ਸੀ, ਫੜਾ ਕੇ ਇਹਨੂੰ ਗਿਆ ਮੈਂ, ਹੱਥ 'ਚ ਫੜਾ ਕੇ ਗਿਆ ਨੇ ਊਂ ਵੀ।
ਮੈਂ ਮਰ ਜਾ, ਸਵਾ ਲੱਖ ਰੁਪਈਆ!
ਹੂੰ।
ਵੀਰੇ, ਤੂੰ ਆਪਦੇ ਕੋਲੇ ਰੱਖਿਆ ਕਰ ਨਾ ਪੈਸੇ, ਨਾ ਇਹਨੂੰ ਕੀ ਚੱਜ ਆ ਸਾਂਭਣ ਦਾ, ਨਾਲੇ ਜਿਹੜੇ ਵਿੱਚ ਗੋਜੀ ਰੱਖਦੀ ਆ, ਇਹੋ ਜਿਹੀ ਬੁੜੀ ਨੂੰ ਤਾਂ ਪੈਸੇ ਊਈਂ ਨਾ ਫੜਾਵੇ ਬੰਦਾ।
ਉਹ ਮੈਨੂੰ ਆਏ ਸੀਗਾ, ਮੈਂ ਕਿਹਾ ਚੱਲ ਹੁਣ ਹੱਥ ਨੇ ਤਾਂ ਉਹ ਲੈਣ ਆ ਜਾਊਗਾ, ਕਾਹਲ 'ਚ ਮੈਂ ਖੜੀ ਨੂੰ ਫੜਾ ਕੇ ਉੱਡ ਗਿਆ।
ਓਹੋ ਵੀਰੇ, ਮੈਨੂੰ ਫੜਾ ਦਿੰਦਾ, ਨਾਲੇ ਮੈਂ ਕਿਹੜਾ ਕਿਤੇ ਲੈ ਕੇ ਜਾਣੇ ਸੀ ਪੈਸੇ ਆ, ਚਾਹੇ ਘੰਟੇ ਨੂੰ ਛੱਡ, ਚਾਹੇ ਦੋ ਦਿਨਾਂ ਨੂੰ ਫੜ ਦਿੰਦਾ।
ਮੈਂ ਐਂ ਖੈਰ ਪਹਿਲਾਂ ਵੀ ਇਹਨੂੰ ਫੜਾਉਂਦਾ ਕਰਦਾਗਾ, ਫਿਰ ਘਰੇ ਤਾਂ ਜਦੋਂ ਇਹੀ ਹੈ ਸਾਂਭਣ ਵਾਲੀ ਤਾਂ ਫਿਰ ਇਸੇ ਨੂੰ ਹੀ ਫੜਾ ਦਿੰਦਾ।
ਓਹੋ, ਮੈਂ ਵੀ ਕਮਲੀ ਆ। ਉਹ ਵੀਰੇ, ਮੈਂ ਤਾਂ ਊਂ ਗੱਲ ਕਰਦੀ, ਗੁੱਸਾ ਨਾ ਕਰਿਆ ਕਰ ਮੇਰੀ ਗੱਲ ਦਾ।
ਨਾ ਗੁੱਸਾ ਨੀ ਗਾ, ਊਂ ਗੱਲ ਕਰਦਾ ਮੈਂ ਤਾਂ।
ਚੱਲ ਕੋਈ ਨੀ, ਵਗ ਜਾ।
ਚਾ ਕੋਈ ਨੀ, ਹੁਣ ਮੈਨੂੰ ਕਾਹਲ ਹੈਗੀ।
ਬੋਲਦੀ ਸੀ ਨਾ ਮੈਂ ਪੁੱਠਾ ਸਿੱਧਾ, ਇਹੋ ਜਿਹਾ ਗੇਮ ਰਚੂੰਗੀ ਨਾ, ਇਹੋ ਜਿਹਾ ਖੇਡ ਰਚੂੰਗੀ ਨਾ, ਇਹ ਤਾਂ ਮੇਰੇ ਪੈਰੀਂ ਹੱਥ ਲਾਊ। ਭਾਬੀ, ਆ ਬੜੇ ਹੱਥ ਧੋਈ ਜਾਂਦੀ ਆ, ਐ ਫਿਰਦੀ ਆ ਤੂੰ ਤਾਂ ਟਹਿਲਦੀ।
ਕਿਉਂ?
ਲੈ ਆਖੇ ਕਿਉਂ, ਸਵਾ ਲੱਖ ਰੁਪਈਆ ਮੁੱਠੀ ਥੱਲੇ ਆਇਆ ਭਈ ਸੱਚ, ਟਹਿਲਦੀ ਫਿਰਨਾ, ਹੋਰ ਕੀ ਕਰਨਾ।
ਆ ਕੀ ਬਕਵਾਸ ਕਰੀ ਨੇ ਵੀਰਪਾਲ ਤੂੰ?
ਬਕਵਾਸ ਮੈਂ ਕਰਦੀ ਆ? ਬਕਵਾਸ ਤਾਂ ਭਾਬੀ ਤੂੰ ਕਰਦੀ ਆ। ਵੈਸੇ ਤੂੰ ਚਲਾਕ ਬਹੁਤ ਆ ਹਨਾ। ਵੀਰੇ ਨੇ ਪੰਜ ਮਿੰਟ ਪਹਿਲਾਂ ਪੈਸੇ ਫੜਾਏ, ਦਸ ਮਿੰਟਾਂ ਨੂੰ ਕਹਿੰਦੀ ਪਤਾ ਹੀ ਨਹੀਂ ਮੈਨੂੰ ਤਾਂ ਪੈਸੇ ਕਿੱਥੇ ਆ। ਕਿੱਡੀ ਚਲਾਕ ਆ ਤੂੰ, ਤੈਨੂੰ ਐ ਹੋ ਗਿਆ ਵੀ ਇਹ ਕਿਹੜਾ ਵਿਚਾਰਾ ਘਰੇ ਖੜਦਾ ਗਾ, ਵੀ ਜਦੋਂ ਆਈ ਮੇਰੀ ਮਾਂ ਉਹਦੀ ਮੁੱਠੀ 'ਚ ਦੇ ਦੂੰਗੀ।
ਤੂੰ ਰਹਿਣ ਦਿਆ ਕਰ ਵੀਰਪਾਲ, ਤੂੰ ਰਹਿਣ ਦਿਆ ਕਰ।
ਉਹ ਭਾਬੀ, ਰਹਿਣ ਤਾਂ ਤੂੰ ਦਿਆ ਕਰ।
ਐਡੇ ਐਡੇ ਇਲਜ਼ਾਮ ਨਾ ਲਾ ਤੂੰ ਮੇਰੇ ਤੇ।
ਅੱਛਾ, ਇਲਜ਼ਾਮ ਮੈਂ ਲਾਉਣੀ ਆ? ਨਾਲੇ ਵੀਰੇ ਨੂੰ ਕਿਹੜਾ ਪਤਾ ਨਹੀਂ, ਮੈਨੂੰ ਕੀ ਲੋੜ ਆ ਇਲਜ਼ਾਮ ਲਾਉਣ ਦੀ, ਪੈਸੇ ਤਾਂ ਉਹਨੇ ਤੈਨੂੰ ਹੀ ਫੜਾਏ ਸੀ, ਮੈਨੂੰ ਥੋੜੀ। ਐਡੀ ਛੇਤੀ ਐਂ ਕਿਵੇਂ ਗੁੰਮ ਹੋ ਜੂ ਚੀਜ਼? ਉਧਰੋਂ ਵਿਚਾਰਾ ਮੇਰਾ ਭਰਾ ਭੋਲਾ ਗਾ, ਉਹਨੂੰ ਵਿਚਾਰੇ ਨੂੰ ਜਿਵੇਂ ਕਹਿ ਦਿੰਨੀ ਆ ਉਹ ਮਗਰ ਲੱਗ ਜਾਂਦਾ ਗਾ।
ਉਹੀ ਗੱਲ ਮੈਂ ਸੋਚਦੀ ਹਾਂ ਵੀਰਪਾਲ, ਪੈਸੇ ਮੈਂ ਅਲਮਾਰੀ 'ਚ ਰੱਖਿਆ, ਗਏ ਤਾਂ ਗਏ ਕਿੱਥੋਂ?
ਉਹ ਭਾਬੀ, ਤੈਨੂੰ ਸੋਚਣ ਦੀ ਕੀ ਲੋੜ ਆ, ਪੈਸੇ ਕਿਤੇ ਗਏ ਨਹੀਂ, ਪੈਸੇ ਤਾਂ ਤੇਰੇ ਕੋਲੇ ਆ।
ਪੈਸੇ ਮੇਰੇ ਕੋਲ ਨਹੀਂ ਵੀਰਪਾਲ, ਕੋਈ ਗੱਲ ਨਹੀਂ, ਜਿੱਥੇ ਪੈਸੇ ਹੈਗੇ ਨਾ ਪੈਸੇ ਤਾਂ ਉੱਥੇ ਹੀ ਆਉਣਗੇ।
ਹਾਂ ਹਾਂ ਭਾਬੀ, ਮੈਂ ਤੈਨੂੰ ਐਂ ਕਹਿਣੀ ਆ, ਆ ਜਿੱਥੇ ਵੀ ਤੂੰ ਪੈਸੇ ਰੱਖੇ ਆ ਨਾ, ਚੱਕ ਕੇ ਨਾ ਵੀਰੇ ਨੂੰ ਫੜਾ ਦੇ ਚੁੱਪ ਕਰਕੇ, ਨਹੀਂ ਫਿਰ ਤੂੰ ਮੇਰੇ ਭਰਾ ਦਾ ਗੁੱਸਾ ਨਹੀਂ ਦੇਖਿਆ, ਹਜੇ ਪਿਆਰ ਹੀ ਦੇਖਿਆ।
ਕਹਿ ਲੈ ਜਿਹੜਾ ਕੁਛ ਤੂੰ ਮੈਨੂੰ ਕਹਿਣਾ। ਜਿਵੇਂ ਮੈਨੂੰ ਕਹਿ ਕੇ ਗਈ ਆ ਨਾ, ਮੈਨੂੰ ਇਹਦੇ ਗੱਲਾਂ ਤੋਂ ਸ਼ੱਕ ਲੱਗਦਾ ਵੀ ਲਾਜ਼ਮੀ ਪੈਸੇ ਇਹਨੇ ਚੱਕ ਕੇ ਲੁਕੋਏ ਨੇ। ਕੋਈ ਗੱਲ ਨਹੀਂ, ਹਾਰ ਮੰਨਣ ਵਾਲੀ ਮੈਂ ਵੀ ਨਹੀਂ। ਹੁਣ ਮੈਂ ਪੈਸੇ ਭਾਲ ਕੇ ਸਾਹ ਲਊਂਗੀ, ਕੋਈ ਨਹੀਂ, ਦੇਖਦੀ ਹਾਂ ਮੈਂ। ਪੈਸੇ ਤੇ ਇਸੀ ਨੇ ਚੱਕੇ ਨਹੀਂ ਜਮਾ, ਸ਼ੱਕ ਮੈਨੂੰ ਇਹ ਤੇ ਜਾਂਦਾ।
ਲੈ, ਪੈਸੇ ਤਾਂ ਆਹੀ ਝੋਲੇ 'ਚ ਸੀ, ਪੈਸੇ ਕਿੱਧਰ ਗਏ? ਤੇ ਇਹਦੀ ਵੀਰਪਾਲ ਦੇ ਕੱਪੜੇ ਇੱਥੇ ਡਿੱਗੀ ਪਈ ਹੈ। ਮੇਰੇ ਤੇ ਇੱਥੇ ਕੱਪੜੇ ਵੀ ਹੈ ਨਹੀਂ, ਨਾ ਇਹਦੇ ਕੱਪੜੇ ਆ, ਕੱਪੜੇ ਇਕੱਲੇ ਵੀਰਪਾਲ ਦੇ ਇਹਦੇ ਵਿੱਚ। ਲੈ ਹੁਣ ਜਮਾਂ ਵੀਰਪਾਲ ਨੇ ਲੁਕੋਏ ਨੇ। ਕੋਈ ਨਾ, ਇਹਨੂੰ ਆਉਣ ਦੇ ਹੁਣ। ਇਹਦਾ ਬੈਗ ਤਾਂ ਹੁਣ ਫਰੋਲਣਾ ਹੀ ਪਊਗਾ। ਬੈਗ ਫਰੋਲ ਕੇ ਨਾ ਉਹ 'ਚੋਂ ਹੀ ਨਿਕਲਣਗੇ ਪੈਸੇ ਤਾਂ, ਪਰ ਮੈਂ ਬੈਗ ਆਪ ਨਹੀਂ ਫਰੋਲਦੀ। ਜਦੋਂ ਇਹ ਖੇਤੋਂ ਆਇਆ ਨਾ, ਇਹਨਾਂ ਨੂੰ ਕਹੂੰਗੀ, ਇਹਨੂੰ ਵੀ ਤਾਂ ਪਤਾ ਲੱਗੇ ਨਾ ਵੀ ਮੇਰੀ ਭੈਣ ਕੀ ਹਰਕਤਾਂ ਕਰਦੀ ਆ। ਚੱਲ ਕੋਈ ਗੱਲ ਨਹੀਂ, ਦੇਖਦੀ ਹਾਂ ਕਿ ਆਉਣ ਦੇ ਇਹਨਾਂ ਨੂੰ।
ਅਮਰਦੀਪ ਇੱਥੇ ਆ ਗਏ ਪੈਸੇ, ਆਉਣ ਵਾਲਾ ਉਹ।
ਆ ਗਏ ਤੁਸੀਂ, ਵਧੀਆ ਹੋ ਗਿਆ ਆ ਗਏ।
ਕਿਉਂ ਐ ਬੋਲਦੇ?
ਮੇਰੀ ਗੱਲ ਮੇਰੀ ਗੱਲ ਸੁਣ, ਜਿਹੜੇ ਪੈਸੇ ਸੀ ਨਾ ਮੈਂ ਪਾਏ ਸੀ ਜਿਹੜੇ ਬੈਗ 'ਚ, ਉਹ ਬੈਗ ਨਾ ਇੱਥੇ ਡਿੱਗਿਆ ਪਿਆ ਸੀ ਮੇਰੇ ਕੋਲ।
ਹੂੰ। ਹਾਂ, ਉਹ ਜਿਹੜੇ ਝ- ਝੋਲੇ ਚ ਪਾਏ ਸੀਗੇ ਥੈਲੀ ਚ,
ਹਾਂ, ਉਹ ਥੈਲੀ ਜਿਹੀ 'ਚ। ਮੈਨੂੰ ਉਹ ਇੱਥੋਂ ਦੇ ਆ, ਪੈਸੇ ਤਾਂ ਉਹ 'ਚ ਹੈ ਨਹੀਂ ਸੀਗੇ।
ਚੂਹੇ ਵੀ ਨਹੀਂ ਖਿੱਚ ਕੇ ਲਿਆਉਂਦੇ ਉਹਨੂੰ।
ਉਹੀ ਤਾਂ ਮੈਂ ਕਹਿੰਦੀ ਹਾਂ, ਮੈਂ ਤਾਂ ਮੈਂ ਤਾਂ ਕਹਿੰਦੀ ਤੂੰ ਇੱਕ ਵਾਰੀ ਵੀਰਪਾਲ ਨੂੰ ਪੁੱਛ ਕੇ, ਮੇਰੇ ਕਹਿਣ ਤੇ ਵੀਰਪਾਲ ਦਾ ਬੈਗ ਫਰੋਲ।
ਮੇਰੀ ਗੱਲ ਸੁਣ, ਜੇ ਉਦੋਂ ਉਹ ਝੋਲਾ ਇੱਥੇ ਤੇ ਆਇਆ ਪੈਸਿਆਂ ਵਾਲੀ ਥੈਲੀ ਜੀ ਖਾਲੀ, ਫਿਰ ਤੂੰ ਅਮ, ਚੁੱਪ ਕਰ, ਰੌਲਾ ਨਾ ਪਾ, ਆਪਾਂ ਉਹਦਾ ਬੈਗ ਫਰੋਲਦੇ ਹਾਂ, ਫੇਰ ਹੀ ਪੁੱਛਾਂਗੇ।
ਵੀਰਪਾਲ ਦੀ ਕਿੱਟ ਮੈਂ ਅਲਮਾਰੀ 'ਚ ਰੱਖੀ ਹੁੰਦੀ, ਹੁਣ ਇਹ 'ਚ ਹੈ ਨਹੀਂ। ਮੈਨੂੰ ਇਹ ਨਹੀਂ ਪਤਾ ਹੁਣ ਉਹਨੇ ਕਿੱਟ ਰੱਖੀ ਕਿੱਥੇ ਆ।
ਕਿੱਟ ਤਾਂ ਉਹ ਵੀ ਉੱਪਰ।
ਹਾਂ, ਪਈ ਆ ਕਿੱਟ, ਤੂੰ ਦੇਖ ਆਪਦੇ ਹੱਥਾਂ ਨਾਲ।
ਇਹ ਫਿਰ ਕਿੱਟ ਨੇ ਬਾਹਰ ਕਾਹਤੋਂ ਰੱਖੀ?
ਪਈ ਤੇ ਇਹਨੇ ਅਲਮਾਰੀ ਅਲਮਾਰੀ 'ਚ ਹੁੰਦੀ ਸੀ ਕਿੱਟ, ਬਾਹਰ ਕਿਉਂ ਰੱਖਤੀ ਇਹਨੇ? ਥੱਲੇ ਧਰ ਲਗਾ ਮੇਰਾ ਪਿਆ ਪਿਆ ਨਾ।
ਫੇਰ ਐਂ ਕਿਹੜਾ ਕੋਈ ਨੂੰ ਡਰ ਹੈ ਵੀ ਅਸੀਂ ਧਰ ਕੇ ਭੁੱਲ ਗਏ ਪੈਸੇ ਭਾਲਦੇ ਹਾਂ। ਆਹ ਪਿਆ ਗੱਲ ਪੱਕੀ ਹੈ।
ਇਹ ਧੋਣੀ ਵਾਲਾ ਬੈਗ ਆ।
ਨਾ ਆਹ ਪਏ ਨਾ, ਆਹ ਅੱਧੇ ਤਾਂ ਇੱਧਰ ਨਿਕਲੇ ਪਏ ਨਾ ਆਹ ਸੀ।
ਹਮ, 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 ਇਹ ਤਾਂ ਚੂੜੀਆਂ ਨੇ ਇਹਦੀਆਂ। ਆ ਪੈ ਦੇਖੀ ਮੈਂ ਆ ਤਾਂ ਮੈਂ ਰੱਖ ਦਿੰਦਾ ਬੈਗ ਕੋਲ। ਆ ਪੈਸੇ ਦੇਖ ਤਾਂ ਲੈ, ਪੈਸੇ ਹੈਗੇ ਆ ਕਿ ਨਹੀਂ?
ਮੈਂ ਤੈਨੂੰ ਦੱਸੀ ਜਾਂਦਾ ਆਹ ਪਏ ਆ, ਉਹ ਪਏ ਸੀ ਯਾਰ, ਇਹ ਇੱਧਰ ਦੀ ਨਿਕਲੇ ਪਏ ਸੀ। ਮੈਂ ਆ ਜਾ ਹੁਣ ਇਹਨੂੰ ਮੈਂ ਤਾਂ ਉਹਦਾ ਸੱਦ ਕੇ ਇਹਦੇ ਕਢਾ
ਉਹੀ ਗੱਲ ਕਰਦੇ, ਤੂੰ ਮੇਰੇ ਤੇ ਉਹ ਕਰਦਾ ਸੀ।
ਕਿ ਚੁੱਪ ਹੀ ਕਰ ਜੀਏ, ਆਪਾਂ ਉਹਨੂੰ ਪੈਸੇ ਫੜਾ ਦੇਣੇ, ਚੁੱਪ ਕਰ ਜਾ। ਇਹਦਾ ਗੱਲ ਕਰਕੇ ਸੋਹਣਿਆਂ ਨੂੰ ਤੋਰਨਾ ਨੇ, ਹੋਰ ਫਿਰ ਕੀ ਹੈ।
ਚੁੱਪ ਨਹੀਂ ਕਰਨਾ ਕਿਰਨ ਨੂੰ ਤੂੰ ਕਹਿ ਤਾਂ ਸਹੀ ਵੀ ਆ ਪੈਸੇ ਆ ਕੀ ਕੀਤਾ ਤੂੰ? ਤੂੰ ਸੱਦ ਵੀਰਪਾਲ ਨੂੰ।
ਚੱਲ ਬੁਲਾ ਫਿਰ ਉਹਨੂੰ।
ਬੁਲਾ ਵੀਰਪਾਲ ਨੂੰ, ਕਿੱਥੇ?
ਤੂੰ ਹੀ ਮਾਰ ਬੋਲ ਉਹਨੂੰ।
ਵੀਰਪਾਲ,
ਹੁਣ ਕਾਹਨੂੰ ਗੱਲ ਸੁਣਦੀ ਹੈਗੀ ਉਹ?
ਵੀਰਪਾਲ ਉਰਾਂ ਕਰਦੇ ਆਂ ਗੱਲ।
ਹਾਂ ਬਈ। ਹਾਂ ਬਈ, ਕੀ ਆ?
ਵੀਰਪਾਲ ਤਿਆਰ ਹੋ ਜਾ, ਤੈਨੂੰ ਲੈਣ ਆਉਂਦੇ ਆ।
ਮੈਨੂੰ ਲੈਣ ਆਉਂਦੇ ਆ?
ਹੂੰ।
ਕਿਉਂ ਬਈ? ਮੈਂ ਨਹੀਂ ਜਾਣਾ ਬਈ ਉੱਥੇ।
ਕਿਉਂ ਨਹੀਂ ਜਾਣਾ?
ਨਹੀਂ, ਮੈਂ ਨਹੀਂ ਜਾਂਦੀ ਹਜੇ। ਪਤਾ ਉਹ ਕਿੰਨਾ ਕੁਛ ਕਰਦੇ ਆ ਮੇਰੇ ਨਾਲ, ਮੈਨੂੰ ਤੰਗ ਕਰਦੇ ਆ, ਪੁੱਠਾ ਸਿੱਧਾ ਬੋਲਦੇ ਆ।
ਨਹੀਂ ਕੁਛ ਨਹੀਂ ਕਰਦੇ ਉਹ, ਹੋ ਗਈ ਗੱਲ ਉਹਦੇ, ਅਸੀਂ ਆਪਣੀ ਲੈਣ ਆਉਣੇ ਆ, ਮੈਂ ਕਰਤਾ ਫੋਨ।
ਆਪਦੇ ਘਰ ਤਾਂ ਜਾਣੀ ਪਊ ਵੀਰਪਾਲ ਹੁਣ, ਅੱਜ ਨਹੀਂ ਕੱਲ੍ਹ ਤੇ ਜਾਣਾ ਹੀ ਜਾਣਾ ਹੁਣ।
ਭਾਬੀ, ਤੂੰ ਤਾਂ ਨਾ ਰਹਿ ਨਹੀਂ ਦਿਆ ਕਰ ਵਿੱਚ ਬੋਲਣ ਨੂੰ, ਸਾਡੀ ਭੈਣ ਭਰਾਵਾਂ ਦੀ ਗੱਲ 'ਚ ਨਾ ਤੂੰ ਨਾ ਬੋਲਿਆ ਕਰ। ਨਾਲੇ ਤੂੰ ਤਾਂ ਚਾਹੁੰਦੀ ਸੀ ਆਹੀ ਕੁਛ ਵੀ ਮੈਂ ਆਪਦੇ ਘਰੇ ਜਾਵਾਂ, ਤੈਨੂੰ ਤਾਂ ਹੁਣ ਮੌਕਾ ਮਿਲ ਗਿਆ ਬੋਲਣ ਦਾ।
ਤੇ ਪੈਸੇ ਗੁੰਮ ਹੋਏ ਸੀਗੇ, ਭੁਲਾਏ ਸੀਗੇ ਤੇਰੀ ਭਰਜਾਈ ਨਾਲ ਤੂੰ?
ਉਹ ਵੀਰੇ, ਪਾਲਣ ਦੀ ਕੀ ਲੋੜ ਆ, ਚੱਕੇ ਤਾਂ ਇਸੇ ਨਹੀਂ ਸੀ, ਇਹਦੇ ਕੋਲ ਹੀ ਸੀਗੇ, ਆਪੇ ਦੇ ਦੂਗੀ ਇਹ ਦਸ ਮਿੰਟ।
ਹੂੰ, ਇਹਨੇ ਮੈਨੂੰ ਲੱਗਦਾ ਪਿੰਡ ਫੜਾ ਤੇ ਆਪਦੀ ਮਾਂ ਨੂੰ।
ਸਹੀ ਗੱਲ ਆ, ਹੋਰ ਇਹ ਕਰ ਵੀ ਕੀ ਸਕਦੀ ਆ।
ਦੇਖ ਲੈ,
ਇਸੇ ਕਰਕੇ ਤੈਨੂੰ ਪਿੰਡ ਭੇਜਦੇ ਆ, ਫੜਾ ਤੇ ਮਾਂ ਨੂੰ। ਤੂੰ ਫੜਾਉਂਦੀ ਦੇਖਿਆ ਸੀ ਮਾਂ ਨੂੰ?
ਲੈ ਵੀਰੇ, ਤੂੰ ਇਹਦੇ ਮਗਰ ਲੱਗ ਕੇ ਆ ਗਿਆ ਨਾ। ਜੇ ਇਹਨੇ ਐਂ ਕਹਿਤਾ, ਵੀਰਪਾਲ ਐਂ ਕਹਿੰਦੀ, ਤੈਨੂੰ ਵੀ ਗੁੱਸਾ ਲੱਗਿਆ। ਮੈਂ ਝੂਠ ਥੋੜੀ ਕੁਛ ਕਿਹਾ।
ਆਹ ਦੇਖ, ਆਹ ਲਿਫਾਫਾ ਕਿਹਦਾ?
ਮੈਨੂੰ ਕੀ ਪਤਾ ਬਈ ਕਿਹਦਾ ਗਾ।
ਇਹ ਤੇਰੇ ਪਾ ਉਸ ਚੋਂ ਕਿੱਟ ਚੋਂ ਕੱਢੇ ਆ, ਤੇ ਜਿਹੜਾ ਇਹਦਾ ਨਾਲ ਦਾ ਲਿਫਾਫੇ ਚ ਪਾ ਕੇ ਲਿਆਏ ਸੀ ਝੋਲੇ ਚ ਮੈਂ, ਉਹ ਤਰੀਕੇ ਉੱਥੇ ਅਲਮਾਰੀ ਥੱਲੇ ਸਿੱਟਿਆ ਪਿਆ ਸੀ।
ਇਹ ਇਹ ਪੈਸੇ ਤਾਂ ਬਈ ਮੇਰੇ ਸੀਗੇ ਫਿਰ।
ਕਿੰਨੇ ਸੀਗੇ ਤੇਰੇ?
ਮੈਂ ਆਪਦੇ ਸਹੁਰਿਆਂ ਤੋਂ ਲੈ ਕੇ ਆਈ ਸੀ ਪੈਸੇ।
ਕਿੰਨੇ ਸੀ? ਕਿੰਨੇ ਲੈਤੇ ਤਾਂ ਹੋਣਗੇ ਕੋਈ ਲੱਖ, ਦੋ ਲੱਖ, ਪੰਜ ਲੱਖ।
ਲੱਖ ਕੁ ਰੁਪਈਆ ਸੀਗਾ।
ਤੇ ਵੀਰੇ ਵੱਧ ਗਿਆ ਤਾਂ ਪੱਚੀ ਹਜ਼ਾਰ ਵਧਿਆ ਪਿਆ, ਇਹ ਤਾਂ ਸਵਾ ਲੱਖ ਬਣਿਆ ਪਿਆ।
ਉਹ ਬਾਕੀ ਮੇਰੇ ਯਾਦ ਨਹੀਂ ਬਈ।
ਜਾ ਦੇਖਿਆ ਜੇ ਸੰਗ ਨਹੀਂ ਮੰਨਦੀ, ਸ਼ਰਮ ਨਹੀਂ ਆਉਂਦੀ ਇਹਨੂੰ ਇਹ ਗੱਲ ਕਹਿੰਦੀ ਨੂੰ। ਮੈਂ ਤੈਨੂੰ ਉਦੋਂ ਕੀ ਕਿਹਾ ਸੀਗਾ ਜਦੋਂ ਮੈਂ ਖੇਤ ਜਾਂਦਾ ਸੀ ਕਾਹਲ 'ਚ, ਤੇ ਉਹ ਭਾਈ ਆਇਆ ਬੈਠਾ ਸੀ, ਉਹਨੂੰ ਪੈਸੇ ਦੇਣੇ ਸੀ ਟਰਾਲੀ ਦੇ। ਤੈਨੂੰ ਮੈਂ ਕਿਹਾ ਤੇਰੀ ਭਾਬੀ ਨੂੰ ਨਾ ਪੈਸੇ ਧਰ ਕੇ ਭੁੱਲ ਗਈ, ਥਿਆਏ ਨਹੀਂ ਤੂੰ ਆਦੀ ਕਿ ਉਹਨੇ ਆਪਦੀ ਮਾਂ ਨੂੰ ਦਿੱਤੇ ਹੋਣਗੇ। ਤੂੰ ਐਂ ਨਾ ਸੋਚਿਆ ਵੀ ਮੈਂ ਚੱਕ ਕੇ ਲੁਕੋ ਲਏ, ਮੇਰੇ ਭਰਾ ਦੀ ਨੀਵੀਂ ਪੈਂਦੀ, ਇਹਨੇ ਕਰਾਰ ਕਰਿਆ ਗਾ ਅੱਜ ਦਾ।
ਇਹਨੇ ਆਪਦਾ ਘਰ ਤਾਂ ਪੱਟਿਆ ਸੀ, ਤੇਰਾ ਘਰ ਵੀ ਪੱਟਦੀ ਸੀ। ਤੂੰ ਵੀ ਉਦੋਂ ਮੈਨੂੰ ਓਡ ਓਡ ਪੈਂਦਾ ਸੀ ਉਦੋਂ ਤਾਂ।
ਆਹੇ ਇਹੇ ਇਹੋ ਜਿਹਾ ਕੁਛ ਕਰਦੀ ਸੀ ਤਾਂ ਹੀ ਉਹਨਾਂ ਨੇ ਕੱਢਤੀ।
ਹੁਣ ਸਮਝ ਆ ਗਈ, ਮੈਂ ਤੈਨੂੰ ਉਹਦੇ ਦੀ ਕਹੀ ਜਾਂਦੀ ਵੀ ਗਲਤੀ ਉਹਨਾਂ 'ਚ ਨਹੀਂ, ਇਹ 'ਚ ਹੈਗੀ।
ਨਾ ਇੱਕ ਅੱਧੇ ਵਾਰੀ ਤਾਂ ਤੂੰ ਸੋਚਦੀ ਵੀਰਪਾਲ ਵੀ ਮੇਰਾ ਭਰਾ ਹੈਗਾ, ਉਹਦੀ ਨੀਵੀਂ ਪਊਗੀ, ਉਹਨੇ ਕਰਾਰ ਕਰਿਆ, ਪੈਸੇ ਦੇਣੇ ਆ।
ਬਈ ਮੈਨੂੰ ਮਾਫ ਕਰ ਦਿਓ, ਮੰਨਦੀ ਆ ਮੇਰੀ ਗਲਤੀ ਆ, ਗਲਤੀ ਹੋ ਗਈ ਮੇਰੇ ਤੋਂ।
ਕੋਈ ਛੋਟੀ ਮੋਟੀ ਗਲਤੀ ਵੀ ਨਹੀਂ, ਕੋਈ ਮਾੜੀ ਮੋਟੀ ਹੋਵੇ ਤਾਂ ਜੇ ਕੁਦਰਤੀ ਕਿਤੇ ਉਹ ਅੱਜ ਉਹ ਕਰਦਾ ਤੇ ਨਾ ਜਾਂਦਾ, ਉਹਦੀ ਮੁੜ ਕੇ ਵੀ ਮੈਂ ਤਾਂ ਲੈ ਕੇ ਜਾਊਂ, ਤੇ ਮੈਂ ਤਾਂ ਸਾਡਾ ਤਾਂ ਫਰਕ ਪੈ ਗਿਆ ਸੀ, ਇਹਨੂੰ ਮੈਂ ਘਰੋਂ ਕੱਢਦਾ ਵੀ ਉੱਡ ਜਾ ਫਿਰ।
ਉਹ ਤਾਂ ਮੈਨੂੰ ਬੈਗ ਮਿਲ ਗਿਆ ਉਹਦੇ ਥੱਲੇ, ਅਲਮਾਰੀ ਥੱਲੋਂ, ਨਹੀਂ ਪਤਾ ਨਹੀਂ ਕੀ ਕੁਛ ਹੁੰਦਾ ਹੈ। ਤੇ ਵੀ ਉਹੀ ਗੱਲ, ਰੱਬ ਕਹਿੰਦੇ ਹੁੰਦੇ ਸੱਚਾ ਬੰਦਾ ਦਾ ਕਿ ਰੱਬ ਹੀ ਹੈ।
ਬਈ ਅੱਗੇ ਤੋਂ ਨਾ ਮੈਂ ਕੋਈ ਗਲਤੀ ਨਹੀਂ ਕਰਦੀ, ਮੈਨੂੰ ਨਾ ਮਾਫ ਕਰ ਦਿਓ।
ਨਹੀਂ ਮਾਫ ਨਹੀਂ, ਮਾਫੀ ਮੰਗਣੀ ਇਹ ਤੋਂ ਮੰਗ।
ਗਲਤੀ ਫੇਰ ਹੀ ਕਰੇਂਗੀ ਜੇ ਤੈਨੂੰ ਅਸੀਂ ਇੱਥੇ ਰੱਖਾਂਗੇ ਹੁਣ।
ਹਾਂ, ਕਿਉਂ ਤੂੰ ਜਦੋਂ ਆਪਦੇ ਭਰਾ ਦੇ ਹੀ ਨਹੀਂ ਸੋਚਿਆ ਗਾ, ਘਰ ਪੱਟਣ ਬਾਰੇ ਸੋਚ ਲਿਆ, ਇਹ ਫੇਰ ਅਸੀਂ ਕੀ ਕਰਨਾ ਇੱਥੇ?
ਚਲ ਕੋਈ ਨੀ ਵੀਰੇ, ਮੈਂ ਵਗ ਜੂੰਗੀ। ਭਾਬੀ, ਨਾਲੇ ਤੂੰ ਵੀ ਮੈਨੂੰ ਮਾਫ ਕਰ ਦੇ, ਮੈਂ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰੂੰਗੀ ਕਿਸੇ ਵੀ।
ਕੀ ਤੈਨੂੰ ਰੱਖ ਕੇ ਕਰੇ ਅੱਗੇ?
ਚੱਲ ਕੋਈ ਨਾ, ਜੇ ਹੁਣ ਵੀਰਪਾਲ ਤੂੰ ਮਾਫੀ ਮੰਗੀ ਲਈ ਨਾ, ਜੇ ਮੈਂ ਤੈਨੂੰ ਮਾਫ ਨਾ ਕੀਤਾ ਫਿਰ ਆਪਣੇ 'ਚ ਫਰਕ ਕੀ ਰਹਿ ਗਿਆ? ਪਰ ਫਿਰ ਵੀ ਮੈਂ ਤੈਨੂੰ ਇਹ ਕਹੂੰਗੀ, ਆਪਦੀ ਸੱਸ ਨੂੰ ਮਾਂ ਸਮਝੀ, ਹੁਣ ਨਾ ਕੋਈ ਮੁੜ ਕੇ ਉਹਨਾਂ ਤੋਂ ਲਾਂਭਾ ਦਵਾਈ, ਨਾ ਮੁੜ ਕੇ ਰੁੱਸ ਕੇ ਇੱਥੇ ਆਈ, ਊਂ ਜੀ ਸੱਦ ਕੇ ਆ ਇੱਥੇ।
ਦੇਖ ਲਾ, ਲੈ ਲਾ ਮਾਤੇ ਤੋਂ, ਉਹੀ ਤੇਰੀ ਭਰਜਾਈ ਹੈ ਜਿਹਦੇ ਤੂੰ ਉਹ ਕਰਦੀ ਸੀਗੀ, ਘਰ ਪੱਟਦੀ ਸੀ, ਹਜੇ ਵੀ ਇਹ ਤੇਰੀ ਸਾਈਡ ਲੈਂਦੀ ਹੈ।
ਚਲ ਕੋਈ ਨੀ ਭਾਬੀ, ਮੈਂ ਨਹੀਂ ਕੋਈ ਗਲਤੀ ਕਰਦੀ।
ਚੱਲ ਮੈਂ ਉਹਨੂੰ ਦੇਣਾ ਯਾਰ, ਉਹ ਆਉਣ ਵਾਲਾ ਹੈਗਾ ਇੱਥੇ, ਬਾਹਰ ਚ ਆ ਗਿਆ ਹੋਣਾ ਗਾ। ਮੈਂ ਉਹਨੂੰ ਫੜਾ ਦਾਂ ਪੈਸੇ, ਚੰਗਾ ਇਹਨੂੰ ਸਮਝਾ ਦੇ ਤੇ ਤੂੰ ਕੱਪੜੇ ਪਾ ਲਾ ਵੀਰਪਾਲ, ਮੈਂ ਉਹਨਾਂ ਨੂੰ ਫੋਨ ਕਰਦਾ, ਲੈ ਜਾਣਗੇ ਅੱਗੇ।
ਜੇ ਘਰ ਘਰ ਇਹੋ ਜਿਹੀਆਂ ਨਣਦਾਂ ਹੋਣ ਨਾ, ਆਪਦੇ ਭਰਾਵਾਂ ਦੇ ਘਰ ਹੀ ਨਾ ਵਸਣ ਦੇਣ। ਚੱਲ ਹਜੇ ਵੀ ਕਹਿੰਦੇ ਆ ਇਹਨੂੰ ਟਾਈਮ ਰਹਿੰਦੇ ਅਕਲ ਆ ਗਈ, ਨਹੀਂ ਪਤਾ ਨਹੀਂ ਕੀ ਕੁਛ ਹੋਣਾ ਸੀ। ਜਿਵੇਂ ਲੋਕਾਂ ਦੇ ਕੁੜੀਆਂ ਦੇ ਘਰ ਪੱਟੇ ਜਾਂਦੇ, ਐਂ ਮੇਰਾ ਪੱਟਿਆ ਜਾਂਦਾ। ਚਲੋ ਹਜੇ ਵੀ ਪਰਮਾਤਮਾ ਨੇ ਟਾਈਮ ਸਿਰ ਅਕਲ ਦਿੱਤੀ ਇਹਨੂੰ।
ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ? ਜੇ ਤੁਹਾਨੂੰ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਸੈਕਸ਼ਨ 'ਤੇ ਜ਼ਰੂਰ ਦੱਸਿਓ। ਬਾਕੀ ਸਿਰੇ ਵੀਡੀਓ ਇੱਕ ਮਨੋਰੰਜਨ ਲਈ ਸੀ ਤੇ ਬਾਕੀ ਸਿਰੇ ਬਹੁਤੇ ਘਰਾਂ ਦੀ ਇਹ ਕਹਾਣੀ ਹੈ ਵੀ, ਕਿਉਂ ਬਹੁਤੇ ਘਰਾਂ 'ਚ ਅਹ, ਨਣਦ ਭਰਜਾਈ ਦੀ ਬਣਦੀ ਨਹੀਂ ਹੁੰਦੀ, ਬਲਕਿ ਉਹਨਾਂ ਦਾ ਭਾਈਆਂ ਨਾਲ ਕੋਈ ਰੋਸਾ ਨਹੀਂ ਹੁੰਦਾ ਤੇ ਉਹ ਨਣਦ ਭਰਜਾਈ ਦੇ ਚੱਕਰ 'ਚ ਘਰ ਤੁਹਾਨੂੰ ਪਤਾ ਵੀ ਹਨਾ ਖਤਮ ਹੋ ਜਾਂਦੇ ਹੁੰਦੇ ਆ। ਬਹੁਤੇ ਘਰਾਂ ਦਾ ਕਲੇਸ਼ ਹੈ ਇਹ ਨਣਦ ਭਰਜਾਈ ਦਾ। ਬਾਕੀ ਤੁਹਾਨੂੰ ਇਹ ਕਿਵੇਂ ਲੱਗੀ ਇਹ ਸਾਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ। ਚੈਨਲ ਨੂੰ ਸਬਸਕ੍ਰਾਈਬਰ ਤੇ ਲਾਈਕ ਕਰਨਾ ਨਾ ਭੁੱਲਣਾ। ਇਹ ਬਾਕੀ ਇੱਕ ਇਹ ਵੀਡੀਓ ਨਾ ਆਪਾਂ ਮਨੋਰੰਜਨ ਲਈ ਬਣਾਉਣੇ ਹੈਗੇ, ਕਿਸੇ ਤੇ ਲਾ ਕੇ ਕੋਈ ਗੱਲ ਨਹੀਂ ਹੁੰਦੀ। ਜੇ ਕਈ ਵਾਰੀ ਵੀ ਆਪਾਂ ਸੋਚ ਲੈਣੇ ਹਨਾ ਵੀ ਇਹ ਤੇ ਢਲ ਗਈ, ਇੱਕ ਚੰਗਾ ਇੱਕ ਬੁਰਾ ਤਾਂ ਹੁੰਦਾ ਹੀ ਹੁੰਦਾ। ਜਿਹੜਾ ਚੰਗੇ ਤੇ ਬਾਗੀ ਉਹ ਕਹਿੰਦਾ ਵੀ ਸ਼ਾਬਾਸ਼ ਕਹੂ, ਜੇ ਬੁਰੇ ਤੇ ਬਾਗੀ ਤਾਂ ਉਹਨੂੰ ਐਂ ਹੁੰਦਾ ਵੀ ਖਾਣੀ ਇਹ ਮੈਨੂੰ ਲਾ ਕੇ ਕਹਿਤਾ, ਕਿਉਂਕਿ ਕਿਸੇ ਇੱਕ ਘਰ ਦੀ ਤਾਂ ਕਹਾਣੀ ਹੈ ਨਹੀਂ ਗੀ। ਇਹ ਮ- ਮੰਨ ਲਓ ਵੀ ਦੋ ਘਰ ਛੱਡ ਕੇ ਤੀਜੇ ਘਰ 'ਚ ਹੈਗੀ ਹੈਗਾ ਗਾ, ਇੱਧਰ ਨਹੀਂ ਤਾਂ ਇੱਧਰ, ਇੱਧਰ ਇੱਧਰ, ਚਾਰ ਚੁਫੇਰੇ। ਤੇ ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੇ ਕੁਛ ਤੁਸੀਂ ਕਹਿਣਾ ਤਾਂ ਕਹਿ ਲਓ।
ਬੋਲੋ ਜੀ ਕੁਛ। ਹਾਂਜੀ, ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ, ਨਾਲੇ ਕਮੈਂਟ ਜ਼ਰੂਰ ਕਰਿਆ ਕਰੋ। ਜਿੰਨੇ ਤੁਸੀਂ ਕਮੈਂਟ ਕਰੋਗੇ ਜੀ, ਉਨੀ ਸਾਨੂੰ ਹੌਸਲਾ ਮਿਲਦਾ, ਸਾਨੂੰ ਪਤਾ ਲੱਗਦਾ ਕਿ ਸਾਡੇ 'ਚ ਕੀ ਗਲਤੀ ਆ। ਅਸੀਂ ਆਪਣੀਆਂ ਗਲਤੀਆਂ ਜ਼ਰੂਰ ਸੁਧਾਰਾਂਗੇ, ਪਰ ਸਾਨੂੰ ਕਮੈਂਟ ਵਿੱਚ ਦੱਸਿਆ ਜ਼ਰੂਰ ਕਰੋ ਵੀ ਕੀ ਗਲਤੀ ਆ ਸਾਡੇ 'ਚ।
ਸਹੀ ਗੱਲ, ਜੇ ਤੁਸੀਂ ਸਾਨੂੰ ਸਪੋਰਟ ਕਰੋਗੇ ਤਾਂ ਸਾਡਾ ਹੌਸਲਾ ਵਧੂਗਾ, ਅਸੀਂ ਇਸ ਤੋਂ ਵੀ ਵਧੀਆ ਵਧੀਆ ਕਨਸੈਪਟ ਲੈ ਕੇ ਆਵਾਂਗੇ। ਧੰਨਵਾਦ।